ਇਹ ਜਿਹੜਾ ਨੁਸਖਾ ਫਾਰਮੂਲਾ ਤੁਸੀਂ ਦੱਸਣ ਵਾਲੇ ਹੋ, ਮਤਲਬ ਇਸ ਤੋਂ ਬਾਅਦ ਮਸਤੀ ਛਾ ਜਾਂਦੀ ਹੈ, ਸਰੂਰ ਹੋ ਜਾਂਦਾ ਹੈ ਤੇ ਮਸਤ ਬਣ ਜਾਂਦਾ ਬੰਦਾ। ਕੀ ਨੁਸਖਾ ਹੈ, ਕੀ ਫਾਰਮੂਲਾ ਹੈ?
ਅੱਜ ਅਸੀਂ ਬਣਾਉਣ ਜਾ ਰਹੇ ਹਾਂ ਮਸਤਾਂ ਵਾਲੀ ਚਾਹ, ਜਿਹੜੀ ਕਿ ਤੁਹਾਨੂੰ ਪੂਰੀ ਮਸਤੀ ਦੇਵੇਗੀ। ਤੁਹਾਡੇ ਜਿਹੜੇ ਪਰਿਵਾਰ ਦੀਆਂ ਤੰਦਾਂ ਢਿੱਲੀਆਂ ਪਈਆਂ ਨੇ, ਤੰਦਾਂ ਨੂੰ ਕੱਸਣ ਦਾ ਕੰਮ ਕਰੇਗੀ। ਤੰਦਾਂ ਵੀ ਇੱਦਾਂ ਦੀਆਂ ਕੱਸੇਗੀ ਕਿ ਤੁਹਾਨੂੰ ਨਜ਼ਾਰੇ ਜਾਣਗੇ ਆ। ਇੱਕ ਵਾਰ ਦੇ ਵਿੱਚ ਜਦੋਂ ਅਸੀਂ ਚਾਹ ਬਣਾਉਣੀ ਹੈ, 10 ਤੋਂ 12 ਪੀਸ ਪਾਣੇ ਨੇ, ਇਸ ਤੋਂ ਜ਼ਿਆਦਾ ਨਹੀਂ ਪਾਣੇ। ਇਹ ਆ ਮੈਂ ਲੱਗਾ ਜੇ ਪਾਣ, ਤੇ ਇਹਦੇ ਵਿੱਚ ਜਦੋਂ ਆਪਾਂ ਚਾਹ ਬਣਾਉਣੀ ਸ਼ੁਰੂ ਕਰਨੀ ਹੈ ਤੇ 2 ਕੱਪ ਪਾਣੀ ਪਾਣਾ, 2 ਗਲਾਸ ਪਾਣੀ ਪਾਣਾ, ਤੇ ਤੁਸੀਂ ਆਪ ਸੋਚੋਗੇ ਵੀ ਹਾਂ ਵੀ ਇਹ ਚੀਜ਼ ਬਾ ਕਮਾਲ ਹੈ, ਇਹਨੇ ਸਾਡੀ ਲਾਈਫ ਬਦਲਤੀ, ਇਹਨੇ ਸਾਡਾ ਸਰੀਰ ਇੱਦਾਂ ਦਾ ਕਰਤਾ। ਤੁਹਾਨੂੰ ਆਪ ਨੂੰ ਯਕੀਨ ਨਹੀਂ ਹੋਏਗਾ ਵੀ ਇਹ ਮੇਰਾ ਹੀ ਸਰੀਰ ਹੈ।
ਇੰਨੀ
ਇੰਨੀ ਜ਼ਿਆਦਾ। ਤੁਹਾਡਾ ਜਦੋਂ ਪਾਰਟਨਰ ਤੁਹਾਨੂੰ ਆਪ ਕਹੇਗਾ ਵੀ ਵਾਹ, ਤੁਹਾਡਾ ਕਮਾਲ ਕਰਤੀ ਤੁਸੀਂ, ਮਜ਼ਾ ਆ ਗਿਆ।
ਨੁਸਖਾ ਤੁਹਾਡਾ ਉਬਲਣ ਲੱਗ ਗਿਆ ਡਾਕਟਰ ਸਾਹਿਬ।
ਕੋਈ ਗੱਲ ਨਹੀਂ ਜੀ, ਉਬਲਣ ਦਿਓ ਇਹਨੂੰ। ਜਦੋਂ ਤੱਕ 2 ਗਲਾਸਾਂ ਦਾ 1 ਗਲਾਸ ਨਾ ਰਹਿ ਜੇ, ਉਦੋਂ ਤੱਕ ਇਹਨੂੰ ਉਬਲਣ ਦੇਣਾ ਆਪਾਂ।
ਓਕੇ
ਆਪਣੇ ਜਿਹੜੀ ਇੱਛਾ ਪੈਦਾ ਹੁੰਦੀ ਹੈ ਆਪਣੇ ਪਾਰਟਨਰ ਪ੍ਰਤੀ, ਐਕਸਾਈਟਮੈਂਟ ਜਿਹਨੂੰ ਆਪਾਂ ਕਹਿੰਦੇ ਹਾਂ, ਜਾਂ ਲਗਾਵ ਕਹਿ ਲਓ, ਜਾਂ ਜਿਹਨੂੰ ਕਹਿੰਦੇ ਵੀ ਮੇਰਾ ਹੁਣ ਜੀਅ ਜਿਹਾ ਨਹੀਂ ਕਰਦਾ ਇਹ ਕੰਮ ਕਰਨ ਨੂੰ, ਔਰ ਤੁਹਾਡਾ ਜੀਅ ਲਾ ਕੇ ਰੱਖਣਾ। ਜਿਨ੍ਹਾਂ ਮੇਰੇ ਵੀਰਾਂ ਨੂੰ ਇਰੈਕਟਾਈਲ ਡਿਸਫੰਕਸ਼ਨ ਦੀ ਪ੍ਰੋਬਲਮ ਹੈਗੀ ਹੈ, ਢਿੱਲੇਪਨ ਦੀ ਸਮੱਸਿਆ ਹੈਗੀ ਹੈ, ਜਾਂ ਸਰੀਰ ਜਿਹੜਾ ਤਾਕਤ ਨਹੀਂ ਫੜਦਾ, ਉਹ ਵੀ ਚੀਜ਼ ਨੂੰ ਇਹ ਓਵਰਕਮ ਕਰੇਗਾ, ਉਹ ਵੀ ਚੀਜ਼ ਦੇ ਵਿੱਚ ਇਹਨੂੰ ਫਾਇਦਾ ਕਰੇਗਾ। ਪਲੱਸ ਇਹਦੇ ਵਿੱਚ ਇੱਕ ਹੋਰ ਚੀਜ਼ ਹੈ, ਜਿਹੜੀ ਵੀਰਜ ਦੀ ਕੁਆਲਿਟੀ ਹੈ ਤੁਹਾਡੀ, ਜਿਹਨੂੰ ਆਪਾਂ ਟਾਈਮਿੰਗ ਦੀ ਗੱਲ ਕਰਦੇ ਹਾਂ, ਟਾਈਮਿੰਗ ਕਹਿੰਦੇ ਜਾਨ ਆਉਣ ਦਾ ਸਮਾਂ ਲੱਗਦਾ, ਉਹ ਵੀ ਜਿਹੜਾ ਤੁਹਾਡਾ ਮਸਲਾ ਉਹ ਵੀ ਹੱਲ ਹੋਏਗਾ ਇਹਦੇ ਨਾਲ।
ਜੀ। ਅੱਛਾ, ਤੇ ਫਿਰ ਇਹਦਾ ਇਸਤੇਮਾਲ ਕਿਵੇਂ ਕਰਨਾ, ਇਹ ਵੀ ਸਾਨੂੰ ਦੱਸ ਦਿਓ।
ਦੇਖੋ ਜੀ, ਇਹਦਾ ਇਸਤੇਮਾਲ ਕਰਨ ਦਾ ਜਿਹੜਾ ਬੈਸਟ ਸਮਾਂ ਹੈਗਾ ਨਾ, ਉਹ ਹੈਗਾ ਸਵੇਰ ਦਾ ਟਾਈਮ। ਤੁਸੀਂ ਜੇ ਇਹਨੂੰ ਐਮਟੀ ਸਟਮਕ ਲਓਗੇ ਤੇ ਇਹ ਤੁਹਾਨੂੰ ਜ਼ਿਆਦਾ ਬੈਨੀਫਿਟ ਕਰੇਗੀ। ਤੁਹਾਨੂੰ ਇਹ ਲੱਗਾ ਵੀ ਹਾਂ ਮੇਰੇ ਸਰੀਰ ਦੇ ਵਿੱਚ ਤਾਕਤ ਵੀ ਪੂਰੀ ਆ ਗਈ ਏ ਤੇ ਹਲਕਾਪਨ ਵੀ ਆ ਗਿਆ ਤੇ ਮੈਂ ਅੱਗੇ ਨਾਲੋਂ ਫਿੱਟ ਹੋ ਗਿਆ ਵਾਂ, ਮੇਰਾ ਸਟੈਮਿਨਾ ਵੱਧ ਗਿਆ, ਮੇਰੀ ਐਨਰਜੀ ਵੱਧ ਗਈ ਏ, ਮੇਰੇ ਚਿਹਰੇ 'ਤੇ ਗਲੋ ਆ ਗਿਆ, ਫਿਰ ਤੁਹਾਨੂੰ ਅਲਟੀਮੇਟਲੀ ਆਪੇ ਪਤਾ ਲੱਗ ਜਾਏਗਾ ਵੀ ਮਸਤਾਂ ਵਾਲੀ ਚਾਹ ਕਿੱਦਾਂ ਦੀ ਹੈ। ਜਦੋਂ ਗਰੋਥ ਹਾਰਮੋਨ ਵਧੇਗਾ ਤੇ ਕੋਰਟੀਸੋਲ ਘੱਟ ਜਾਏਗਾ, ਮੀਨਸ ਤੁਹਾਨੂੰ ਤਣਾਅ, ਤੁਹਾਨੂੰ ਟੈਨਸ਼ਨ, ਤੁਹਾਨੂੰ ਡਿਪਰੈਸ਼ਨ ਘੱਟ ਜਾਏਗਾ। ਜਦੋਂ ਤੁਹਾਡਾ ਗਰੋਥ ਹਾਰਮੋਨ ਘੱਟ ਜਾਂਦਾ ਤੇ ਮੀਨਸ ਵੀ ਆਪਾਂ ਡਾਰਕਰ ਸਾਈਡ, ਅਸੀਂ ਨੈਗੇਟਿਵ ਜਿਹੜਾ ਅੰਦਰੋਂ ਮਨ ਤੁਹਾਡਾ ਆਵਾਜ਼ਾਂ ਮਾਰ ਮਾਰ ਕੇ ਤੁਹਾਨੂੰ ਕਹਿਣਾ ਸ਼ੁਰੂ ਕਰ ਦਿੰਦਾ ਵੀ ਭਾਈ ਤੇਰੇ ਛੋਲੇ ਵਿਕ ਗਏ ਨੇ, ਹੁਣ ਤੂੰ ਟਰਾਈਆਂ ਨਾ ਮਾਰ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat TV punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਗੋਰਿਆਂ ਦੇ vaid vaid ਹਰਸ਼ਵੀਰ ਜੀ ਕੋਲ, ਜਿਹੜੇ ਅੱਜ ਇੱਕ ਨਵਾਂ ਨੁਸਖਾ, ਨਵਾਂ ਫਾਰਮੂਲਾ ਲਈ ਬੈਠੇ ਨੇ। ਕੀ ਫਾਰਮੂਲਾ ਹੈ, ਕੀ ਨੁਸਖਾ ਹੈ, ਸਭ ਕੁਝ ਉਹਨਾਂ ਕੋਲੋਂ ਸਮਝਾਂਗੇ। ਪਹਿਲਾਂ ਇੱਕ ਵਾਰ ਸਵਾਗਤ ਕਰ ਲੈਂਦੇ ਹਾਂ ਹਮੇਸ਼ਾ ਦੀ ਤਰ੍ਹਾਂ ਉਹਨਾਂ ਦਾ। vaid ਜੀ, ਬਹੁਤ ਬਹੁਤ ਸਵਾਗਤ ਹੈ haqeeqat TV punjabi ਤੇ ਜੀ।
ਦੇਸਾਂ ਵਿਦੇਸਾਂ ਵਿੱਚ ਵਸਦੇ ਮੇਰੇ ਪੰਜਾਬੀ ਵੀਰੋ, ਮੇਰਾ ਜਾਨੀ vaid ਹਰਸ਼ਵੀਰ ਸਿੰਘ ਦਾ ਪਿਆਰ ਭਰਿਆ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ।
ਅੱਛਾ vaid ਜੀ, ਅੱਜ ਤੁਸੀਂ ਕਹਿ ਰਹੇ ਹੋ ਕਿ ਇਹ ਜਿਹੜਾ ਨੁਸਖਾ ਫਾਰਮੂਲਾ ਤੁਸੀਂ ਦੱਸਣ ਵਾਲੇ ਹੋ, ਮਤਲਬ ਇਸ ਤੋਂ ਬਾਅਦ ਮਸਤੀ ਛਾ ਜਾਂਦੀ ਹੈ, ਸਰੂਰ ਹੋ ਜਾਂਦਾ ਹੈ ਤੇ ਮਸਤ ਬਣ ਜਾਣ ਦਾ ਬੰਦਾ। ਕੀ ਨੁਸਖਾ ਹੈ, ਕੀ ਫਾਰਮੂਲਾ ਹੈ?
ਨੁਸਖੇ ਤੇ ਫਾਰਮੂਲੇ ਤੇ ਜ਼ਰੂਰ ਆਵਾਂਗੇ ਜੀ, ਇੱਕ ਇੱਕ ਗੱਲ ਕੱਲੀ ਦੱਸਾਂਗੇ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਮਸਤਾਂ ਵਾਲੀ ਚਾਹ, ਜਿਹੜੀ ਕਿ ਤੁਹਾਨੂੰ ਪੂਰੀ ਮਸਤੀ ਦੇਵੇਗੀ। ਤੁਹਾਡੇ ਜਿਹੜੇ ਪਰਿਵਾਰ ਦੀਆਂ ਤੰਦਾਂ ਢਿੱਲੀਆਂ ਪਈਆਂ ਨੇ, ਤੰਦਾਂ ਨੂੰ ਕੱਸਣ ਦਾ ਕੰਮ ਕਰੇਗੀ। ਤੰਦਾਂ ਵੀ ਇੱਦਾਂ ਦੀਆਂ ਕੱਸੇਗੀ ਕਿ ਤੁਹਾਨੂੰ ਨਜ਼ਾਰੇ ਜਾਣਗੇ ਆ।
ਕੀ ਬਾਤ ਹੈ ਜੀ।
ਹਾਂਜੀ।
ਤੇ ਆਹ ਉਹ ਮਸਤਾਂ ਵਾਲੀ ਚਾਹ ਬਣੇਗੀ ਜੀ? ਚਾਹ ਪੱਤੀ ਤਾਂ ਹੈ ਨਹੀਂ ਜੀ, ਤੁਸੀਂ ਕਹਿ ਰਹੇ ਮਸਤਾਂ ਵਾਲੀ ਚਾਹ।
ਬਿਲਕੁਲ ਜੀ। ਚਾਹ ਪੱਤੀ ਤੇ ਆਮ ਜਿਹੜੀ ਚਾਹ ਅਸੀਂ ਬਣਾਉਂਦੇ ਹਾਂ ਘਰਾਂ 'ਚ, ਉਹਦੇ ਨਾਲ ਤੇ ਤੁਹਾਨੂੰ ਨੁਕਸਾਨ ਹੁੰਦਾ, ਐਸਿਡ ਹੁੰਦਾ, ਕਈ ਕੁਛ ਹੁੰਦਾ, ਕਈ ਤਰ੍ਹਾਂ ਦੀਆਂ ਪ੍ਰੋਬਲਮਸ ਆਉਂਦੀਆਂ ਨੇ। ਐਸੀਡਿਟੀ ਦੀ ਪ੍ਰੋਬਲਮ ਬੜੀ ਕਾਮਨ ਪ੍ਰੋਬਲਮ ਹੈ, ਚਾਹ ਪੀਣ ਨਾਲ ਆਉਂਦੀ ਹੈ। ਬਟ ਇਹ ਜਿਹੜੀ ਚਾਹ ਬਣਾਵਾਂਗੇ, ਇਹਦੇ ਨਾਲ ਤੁਹਾਨੂੰ ਬੇਸ਼ੁਮਾਰ ਫਾਇਦੇ ਹੋਣਗੇ।
ਜੀ ਜੀ। ਇਹ ਬਣਾਉਣੀ ਕਿਵੇਂ, ਕਿਸ ਤਰੀਕੇ ਨਾਲ ਬਣਾਉਣੀ ਹੈ ਜੀ?
ਫਰੂਕੀ ਸਾਹਿਬ, ਇਹਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਆਪਾਂ ਵੀਡੀਓ ਬਣਾਉਂਦੇ ਹਾਂ ਕੋਈ ਵੀ, ਉਹਦਾ ਤਰਤੀਬ ਹੁੰਦੀ ਹੈ ਇੱਕ। ਪਹਿਲਾਂ ਇਹ ਦੱਸਾਂਗੇ ਵੀ ਇਹ ਚਾਹ ਪੀਣੀ ਕਿੰਨੇ ਵੇ, ਇਹ ਚਾਹ ਅਸੀਂ ਪਿਆਉਣੀ ਕਿਉਂ ਚਾਹੁੰਦੇ ਹਾਂ ਲੋਕਾਂ ਨੂੰ, ਚਾਹ ਪਿਆਉਣ ਦੇ ਵਿੱਚ ਸਾਡਾ ਕੀ ਸਵਾਰਥ ਹੈ।
ਜੀ ਜੀ ਜੀ।
ਅਸੀਂ ਇਹ ਚਾਹੁੰਦੇ ਹਾਂ, ਸਾਡਾ ਇਹ ਸਵਾਰਥ ਹੈ ਵੀ ਅਸੀਂ ਇਹ ਚਾਹੁੰਦੇ ਹਾਂ ਵੀ ਹਰ ਇੱਕ ਬੰਦਾ ਪੰਜਾਬ ਦੇ ਵਿੱਚ ਗ੍ਰਸਤ ਕਮਜ਼ੋਰੀ ਤੋਂ ਜਿਹੜਾ ਪੀੜਿਤ ਹੈ, ਉਹ ਬਿਲਕੁਲ ਫਿੱਟ ਹੋ ਜੇ, ਉਹਨੂੰ ਕਿਸੇ ਤਰ੍ਹਾਂ ਦੇ ਅਖੌਤੀ vaid ਦੇ ਧੱਕੇ ਚੜ੍ਹਨ ਦੀ ਲੋੜ ਨਾ ਪਏ, ਉਹ ਆਪਣੀ ਮਿਹਨਤ ਦੀ ਕਮਾਈ ਜਿਹੜੀ ਹੈ ਉਹ ਗਵਾ ਨਾ ਬੈਠੇ।
ਜੀ ਜੀ। ਅੱਛਾ vaid ਜੀ, ਤੁਹਾਡੇ ਕੋਲ ਅਸੀਂ ਨੁਸਖਾ ਵੀ ਸਮਝਾਂਗੇ। ਤੁਹਾਡੇ ਕੋਲ ਇੱਕ ਸ਼ਖਸ ਆਇਆ ਸੀ ਸਾਡੇ ਬੈਠੇ ਬੈਠੇ, ਤੁਸੀਂ ਕਿਹਾ ਵੀ ਉਹਦੇ ਟੈਸਟ ਵੀ ਸਾਰੇ ਲਗਭਗ ਪ੍ਰੋਪਰ ਠੀਕ ਸੀ, ਦੇਖਣ ਕੰਨੇ ਵੀ ਬਹੁਤ ਠੀਕ ਸੀ, ਜਵਾਨ ਸੀ, ਹੈਂਡਸਮ ਸੀ ਬੰਦਾ, ਤੇ ਤੁਸੀਂ ਕਹਿ ਰਹੇ ਹੋ ਕਿ ਉਹ ਕਹਿ ਰਿਹਾ ਸੀ ਵੀ ਮੈਨੂੰ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਨੇ, ਉਹਨੂੰ ਖੁਦ ਨਹੀਂ ਪਤਾ ਲੱਗ ਰਿਹਾ ਸੀ, ਰਿਪੋਰਟਾਂ ਸਾਰੀਆਂ ਠੀਕ ਸੀ। ਉਹ ਕੀ ਕਾਰਨ ਬਣਦਾ ਜੀ?
ਦੇਖੋ ਜੀ, ਅੱਜ ਦੀ ਡੇਟ ਦੇ ਵਿੱਚ ਮੋਸਟਲੀ ਜਿਹੜੇ ਪੇਸ਼ੈਂਟ ਆਉਂਦੇ ਨੇ ਨਾ ਸਾਡੇ ਤੋਂ, ਬਹੁਤ ਦੂਰੋਂ ਦੂਰੋਂ ਪੇਸ਼ੈਂਟ ਆਉਂਦੇ ਨੇ, ਪੰਜਾਬ ਤੋਂ ਵੀ ਆਉਂਦੇ ਨੇ, ਹਰਿਆਣੇ ਤੋਂ ਵੀ ਆਉਂਦੇ ਨੇ, ਕਈ ਰਾਜਸਥਾਨ ਤੋਂ ਵੀ ਆਉਂਦੇ ਨੇ, ਕਈ ਬਾਹਰਲੇ ਮੁਲਕਾਂ ਤੋਂ ਵੀ ਆਉਂਦੇ ਨੇ। ਮੇਨਲੀ ਜਿਹੜਾ ਕਾਰਨ ਹੁੰਦਾ ਨਾ, ਉਹ ਹੁੰਦਾ ਉਹਦੇ ਪਿੱਛੇ ਮਾਨਸਿਕ ਤਣਾਅ, ਜਿਹਨੂੰ ਆਪਾਂ ਅੰਗਰੇਜ਼ੀ ਵਿੱਚ ਸਟ੍ਰੈਸ ਕਹਿ ਦਿੰਦੇ ਹਾਂ। ਸਟ੍ਰੈਸ ਦੇ ਵਿੱਚ ਇੱਕ ਹਾਰਮੋਨ ਹੁੰਦਾ, ਉਹਨੂੰ ਕਹਿੰਦੇ ਕੋਰਟੀਸੋਲ।
ਜੀ।
ਕੋਰਟੀਸੋਲ ਵੱਧ ਜਾਂਦਾ। ਜਦੋਂ ਸਾਡਾ ਇੱਕ ਗਰੋਥ ਹਾਰਮੋਨ ਹੁੰਦਾ ਅਤੇ ਜਿਹੜਾ ਇੱਕ ਕੋਰਟੀਸੋਲ ਹੁੰਦਾ, ਜਦੋਂ ਗਰੋਥ ਹਾਰਮੋਨ ਵਧੇਗਾ ਤਾਂ ਕੋਰਟੀਸੋਲ ਘੱਟ ਜਾਏਗਾ, ਮੀਨਸ ਤੁਹਾਨੂੰ ਤਣਾਅ, ਤੁਹਾਨੂੰ ਟੈਨਸ਼ਨ, ਤੁਹਾਨੂੰ ਡਿਪਰੈਸ਼ਨ ਘੱਟ ਜਾਏਗਾ। ਜਦੋਂ ਤੁਹਾਡਾ ਗਰੋਥ ਹਾਰਮੋਨ ਘੱਟ ਜਾਂਦਾ ਅਤੇ ਮੀਨਸ ਵੀ ਆਪਾਂ ਡਾਰਕਰ ਸਾਈਡ, ਅਸੀਂ ਨੈਗੇਟਿਵ ਜਿਹੜਾ ਅੰਦਰੋਂ ਮਨ ਤੁਹਾਡਾ ਆਵਾਜ਼ਾਂ ਮਾਰ ਮਾਰ ਕੇ ਤੁਹਾਨੂੰ ਕਹਿਣਾ ਸ਼ੁਰੂ ਕਰ ਦਿੰਦਾ ਵੀ ਭਾਈ ਤੇਰੇ ਛੋਲੇ ਵਿਕ ਗਏ ਨੇ, ਹੁਣ ਤੂੰ ਟਰਾਈਆਂ ਨਾ ਮਾਰ। ਉਹ ਜਿਹੜਾ ਚੀਜ਼ ਹੁੰਦੀ ਨਾ, ਜਿਹੜਾ ਉਹ ਸੋਚ ਏ, ਉਹ ਤੁਹਾਡੇ ਦਿਮਾਗ ਦੇ ਉੱਤੇ ਜਦੋਂ ਹਾਵੀ ਹੋ ਜਾਂਦੀ ਹੈ।
ਇਹ ਕੋਰਟੀਸੋਲ ਕੀ ਹੈ ਜੀ? ਇਹ ਕਿੱਥੇ ਹੁੰਦਾ ਜੀ? ਕਿਹੜੀ ਸ਼ੈ ਹੈ?
ਕੋਰਟੀਸੋਲ ਇੱਦਾਂ ਹੁੰਦਾ ਵੀ ਤੁਹਾਡੇ ਅੰਦਰ ਜਿਹੜੀਆਂ ਕਿਡਨੀਆਂ ਹੁੰਦੀਆਂ, ਕਿਡਨੀਆਂ ਦੇ ਉੱਤੇ ਉਹ ਟੌਪ ਦੇ ਉੱਤੇ ਹੁੰਦਾ ਜੀ, ਉਹ ਹਾਰਮੋਨ ਹੁੰਦਾ।
ਕੰਮ ਕੀ ਕਰਦਾ ਬੇਸਿਕਲੀ ਉਹ?
ਉਹ ਤੁਹਾਨੂੰ ਚੜ੍ਹਦੀ ਕਲਾ ਚੋਂ ਢਹਿੰਦੀ ਕਲਾ ਵਿੱਚ ਲੈ ਕੇ ਜਾਂਦਾ।
ਓਕੇ।
ਹਾਂਜੀ, ਜਿਹੜਾ ਕਹਿੰਦੇ ਨੇ ਵੀ ਇਹ ਬੰਦਾ ਯਾਰ ਬੜਾ ਨੈਗੇਟਿਵ ਹੈ, ਇਹਦੇ ਨਾਲ ਨਾ ਬੈਠ, ਇਹ ਤੈਨੂੰ ਵੀ ਉੱਦਾਂ ਦਾ ਕਰ ਦੇਗਾ।
ਹੂੰ
ਉਹ ਚੀਜ਼ ਇਹ ਵੀ ਉਸ ਬੰਦੇ ਦਾ ਕਸੂਰ ਨਹੀਂ ਹੁੰਦਾ, ਉਹਦੇ ਅੰਦਰ ਇੱਕ ਹਾਰਮੋਨ ਹੈ ਕੋਰਟੀਸੋਲ, ਉਹਦਾ ਕੋਰਟੀਸੋਲ ਹਾਰਮੋਨ ਜਿਹੜਾ ਉਹ ਵਧਿਆ ਹੋਇਆ।
ਹੂੰ ਜੀ ਜੀ।
ਬੰਦਾ ਨਹੀਂ ਮਾੜਾ, ਉਹਦੇ ਵਿਚਾਰ ਵੀ ਨਹੀਂ ਮਾੜੇ, ਉਹਨੂੰ ਐਕਚੁਅਲ ਦੇ ਵਿੱਚ ਇਹ ਨਹੀਂ ਪਤਾ ਵੀ ਮੈਂ ਕਿਹੜੇ ਪਾਸੇ ਨੂੰ ਜਾ ਰਿਹਾ।
ਤੇ ਫਿਰ ਇਹਦਾ ਨੁਕਸਾਨ ਕੀ ਹੁੰਦਾ ਜਦੋਂ ਕੋਰਟੀਸੋਲ ਵੱਧ ਜਾਂਦਾ ਔਰ ਗਰੋਥ ਹਾਰਮੋਨਸ ਨੇ ਜਿਹੜੇ ਉਹ ਵੱਧ ਜਾਂਦੇ ਨੇ, ਉਹਦਾ ਫਾਇਦਾ ਕੀ ਹੁੰਦਾ?
ਉਹਦਾ ਫਾਇਦਾ ਇਹ ਹੁੰਦਾ, ਜੇ ਤੁਹਾਡਾ ਗਰੋਥ ਹਾਰਮੋਨ ਵੱਧ ਗਿਆ, ਤੁਹਾਡਾ ਕੋਰਟੀਸੋਲ ਘੱਟ ਗਿਆ, ਤੁਸੀਂ ਹਰ ਚੀਜ਼ ਨੂੰ ਪੋਜ਼ੀਟਿਵ ਐਂਗਲ ਦੇ ਨਾਲ ਵੇਖੋਗੇ, ਪੋਜ਼ੀਟਿਵ ਐਂਗਲ ਦੇ ਨਾਲ ਸੋਚੋਗੇ। ਤੁਹਾਡੇ ਘਰ 'ਚ ਜੇ ਕੋਈ ਪ੍ਰੋਬਲਮ ਵੀ ਆ ਗਈ ਹੈ, ਤੁਹਾਡਾ ਪਾਰਟਨਰ ਤੁਹਾਡੇ ਤੋਂ ਨਹੀਂ ਵੀ ਖੁਸ਼ ਹੈਗਾ, ਤੁਸੀਂ ਉਸ ਚੀਜ਼ ਨੂੰ ਵੀ ਹੱਸ ਕੇ ਵਧੀਆ ਤਰੀਕੇ ਨਾਲ ਉਹਨੂੰ ਟਾਈਮ ਨੂੰ ਵਧੀਆ ਪਾਸ ਕਰ ਲਓਗੇ। ਤੁਹਾਡੀ ਫੈਮਿਲੀ ਲਾਈਫ ਜਿਹਨੂੰ ਆਪਾਂ ਕਹਿੰਦੇ ਆ, ਉਹ ਡਿਸਟਰਬ ਨਹੀਂ ਹੋਏਗੀ ਕਦੀ ਵੀ।
ਜੀ
ਗੱਲ ਇੱਦਾਂ ਹੈਗੀ ਹੈ ਫਰੂਕੀ ਸਾਹਿਬ ਵੀ ਆਪਾਂ ਗੱਲਾਂ ਵੀ ਕਰੀ ਜਾਣੀਆਂ ਅਤੇ ਨਾਲ ਨਾਲ ਅਸੀਂ ਨੁਸਖਾ ਵੀ ਬਣਾਈ ਜਾਣਾ। ਕੈਮਰਾਮੈਨ ਸਾਹਿਬ ਨੂੰ ਰਿਕੁਐਸਟ ਕਰਾਂਗਾ ਵੀ ਆਹ ਦਿਖਾ ਦਿਓ, ਇਹ ਜਿਹੜੇ 10 ਤੋਂ 12 ਜਿਹੜੇ ਪੀਸ ਨੇ, ਹਿੰਦੀ 'ਚ ਆਪਾਂ ਇਹਨੂੰ ਗੋਖਰੂ ਕਹਿ ਦਿੰਦੇ ਹਾਂ, ਪੰਜਾਬੀ 'ਚ ਇਹਨੂੰ ਭਖੜਾ ਕਹਿ ਦਿੰਦੇ ਹਾਂ।
ਠੀਕ ਹੈ ਜੀ।
ਭਖੜਾ ਜਿਹੜਾ ਆਮ ਤੌਰ 'ਤੇ ਪਿੰਡਾਂ ਦੇ ਵਿੱਚ ਤੁਹਾਨੂੰ ਮਿਲ ਜਾਂਦਾ, ਨਹੀਂ ਤੇ ਜੇ ਖੇਤਾਂ ਦੇ ਵਿੱਚ ਆਮ ਮਿਲ ਜਾਂਦਾ, ਨਹੀਂ ਤੇ ਤੁਹਾਨੂੰ ਪੰਸਾਰੀ ਦੀ ਦੁਕਾਨ ਤੋਂ ਜ਼ਰੂਰ ਮਿਲ ਜਾਏਗਾ।
ਤੁਹਾਡੇ ਖੇਤਾਂ ਦੇ ਵਿੱਚ ਆਮ ਮਿਲ ਜਾਂਦਾ ਜੀ।
ਇਹਨੂੰ ਪਹਿਲਾਂ ਧੋ ਲੈਣਾ ਚੰਗੀ ਤਰ੍ਹਾਂ, ਧੋ ਕੇ ਇਹਨੂੰ ਸੁਕਾ ਲੈਣਾ, ਫਿਰ ਇਹਨੂੰ ਯੂਜ਼ ਕਰਨਾ। ਇੱਕ ਵਾਰ ਦੇ ਵਿੱਚ ਜਦੋਂ ਅਸੀਂ ਚਾਹ ਬਣਾਉਣੀ ਹੈ, 10 ਤੋਂ 12 ਪੀਸ ਪਾਣੇ ਨੇ, ਇਸ ਤੋਂ ਜ਼ਿਆਦਾ ਨਹੀਂ ਪਾਣੇ। ਇਹ ਆਹ ਮੈਂ ਲੱਗਾ ਜੇ ਪਾਣ, ਅਤੇ ਇਹਦੇ ਵਿੱਚ ਜਦੋਂ ਆਪਾਂ ਚਾਹ ਬਣਾਉਣੀ ਸ਼ੁਰੂ ਕਰਨੀ ਹੈ ਤੇ 2 ਕੱਪ ਪਾਣੀ ਪਾਉਣਾ, 2 ਗਲਾਸ ਪਾਣੀ ਪਾਉਣਾ। ਉਹਦੇ ਤੋਂ ਬਾਅਦ ਆਪਾਂ ਇਹਨੂੰ ਔਨ ਕਰ ਲੈਣਾ ਜੀ। ਔਨ ਕਰਨ ਤੋਂ ਬਾਅਦ ਇਹਨੇ ਆਪਣਾ ਕੰਮ ਕਰੀ ਜਾਣਾ ਅਤੇ ਆਪਾਂ ਨਾਲ ਨਾਲ ਗੱਲਾਂ ਬਾਤਾਂ ਕਰੀ ਜਾਣੀਆਂ। ਸਭ ਤੋਂ ਪਹਿਲਾਂ ਜਿਹੜਾ ਬੈਨੀਫਿਟ ਹੈ, ਆਪਣੇ ਅੰਦਰ ਜਿਹੜਾ ਹਾਰਮੋਨ ਹੈ ਜਿਹਨੂੰ ਆਪਾਂ ਟੈਸਟੋਸਟੋਨ ਕਹਿੰਦੇ ਹਾਂ, ਟੈਸਟੋਸਟੋਨ ਬੂਸਟਰ ਹੈ, ਟੈਸਟੋਸਟੋਨ ਨੂੰ ਇਹਨੇ ਵਧਾਉਣਾ। ਟੈਸਟੋਸਟੋਨ ਹਾਰਮੋਨ ਜਿਹੜਾ ਉਹ ਅੰਦਰ ਆਪਣੇ ਜਿਹੜੀ ਇੱਛਾ ਪੈਦਾ ਹੁੰਦੀ ਹੈ ਆਪਣੇ ਪਾਰਟਨਰ ਪ੍ਰਤੀ, ਐਕਸਾਈਟਮੈਂਟ ਜਿਹਨੂੰ ਆਪਾਂ ਕਹਿੰਦੇ ਹਾਂ, ਜਾਂ ਲਗਾਵ ਕਹਿ ਲਓ, ਜਾਂ ਜਿਹਨੂੰ ਕਹਿੰਦੇ ਵੀ ਮੇਰਾ ਹੁਣ ਜੀਅ ਜਿਹਾ ਨਹੀਂ ਕਰਦਾ ਇਹ ਕੰਮ ਕਰਨ ਨੂੰ, ਔਰ ਤੁਹਾਡਾ ਜੀਅ ਲਾ ਕੇ ਰੱਖਣਾ, ਠੀਕ ਹੈ।
ਅੱਛਾ, ਮੈਨੂੰ ਇੱਕ ਗੱਲ ਦੱਸੋ ਕਿ ਤੁਸੀਂ ਜੀ ਦੀ ਗੱਲ ਕਰਦੇ ਹੋ, ਪਹਿਲਾਂ ਸਾਨੂੰ ਇਹ ਤਾਂ ਦੱਸੋ ਵੀ ਇਹ ਮਸਤਾਂ ਵਾਲੀ ਚਾਹ ਹੈਗੀ ਹੈ ਜਿਹੜੀ, ਉਹ ਕਿਹੜੇ ਲੋਕ ਪੀਣ ਔਰ ਕਿਹੜੀ ਪ੍ਰੋਬਲਮ 'ਚ ਕੰਮ ਕਰੂ?
ਹਾਂਜੀ, ਦੇਖੋ, ਇਹ ਸਭ ਤੋਂ ਜ਼ਿਆਦਾ ਕੰਮ ਕਰੇਗੀ ਜੀ ਸਟ੍ਰੈਸ ਹਾਰਮੋਨ ਦੇ ਉੱਤੇ, ਤਣਾਅ ਦੇ ਉੱਤੇ। ਜਿਹੜਾ ਕਹਿੰਦੇ ਨਾ ਵੀ ਕਈ ਵਾਰੀ ਹੁਣ ਆਪਾਂ ਇਹ ਸੋਚੀਦਾ ਵੀ ਆਪਾਂ ਹਮੇਸ਼ਾ ਗੱਲ ਕਰਦੇ ਹਾਂ ਵੀ ਰਿਪੋਰਟਾਂ ਦੀ ਗੱਲ ਕਰਦੇ ਹਾਂ, ਰਿਪੋਰਟਾਂ ਪੇਸ਼ੈਂਟ ਦੀਆਂ ਠੀਕ ਹੈ। ਹੁਣ ਤੁਸੀਂ ਮੈਨੂੰ ਕੁਐਸਚਨ ਵੀ ਪੁੱਛਿਆ ਸੀ ਵੀ ਰਿਪੋਰਟਾਂ ਜੇ ਠੀਕ ਹੋਣ ਤੇ ਫਿਰ ਕੀ। ਸਭ ਤੋਂ ਜ਼ਿਆਦਾ ਇਸ ਵੇਲੇ ਜਿਹੜੀ ਪ੍ਰੋਬਲਮ ਆ ਰਹੀ ਹੈ ਹਰ ਇੱਕ ਮਰੀਜ਼ ਨੂੰ ਜਿਹੜਾ ਆਉਂਦਾ ਸਾਡੇ ਤੋਂ, ਸਾਨੂੰ ਪਹਿਲਾਂ ਵੈਰੀਫਾਈ ਕਰਨਾ ਪੈਂਦਾ ਵੀ ਦਿਮਾਗ ਦੇ ਉੱਤੇ ਕਿਸੇ ਤਰ੍ਹਾਂ ਦਾ ਸਟ੍ਰੈਸ ਤੇ ਨਹੀਂ ਹੈਗਾ, ਤਣਾਅ ਤੇ ਨਹੀਂ ਹੈਗਾ। ਤੁਸੀਂ ਦਵਾਈ ਜਿੰਨੀ ਮਰਜ਼ੀ ਵਧੀਆ ਦੇ ਦਿਓ, ਜਿੰਨੀਆਂ ਮਰਜ਼ੀ ਵਧੀਆ ਤੋਂ ਵਧੀਆ ਜੜੀ ਬੂਟੀਆਂ ਪਾ ਲਓ, ਜਦੋਂ ਤੱਕ ਤੁਹਾਡਾ ਸਟ੍ਰੈਸ ਹਾਰਮੋਨ ਸ਼ਾਂਤ ਨਹੀਂ ਹੋਏਗਾ, ਜਿਹਨੂੰ ਆਪਾਂ ਕੋਰਟੀਸੋਲ ਕਹਿੰਦੇ ਆ, ਜਦੋਂ ਤੱਕ ਤੁਹਾਡਾ ਕੋਰਟੀਸੋਲ ਸ਼ਾਂਤ ਨਹੀਂ ਹੋਏਗਾ, ਜਦੋਂ ਤੱਕ ਕੋਰਟੀਸੋਲ ਹਾਰਮੋਨ ਵਧੀ ਜਾਏਗਾ, ਉਦੋਂ ਤੱਕ ਕੋਈ ਦਵਾਈ ਤੁਹਾਡੇ ਉੱਤੇ ਕੰਮ ਨਹੀਂ ਕਰੇਗੀ।
ਕੋਰਟੀਸੋਲ।
ਬਕਾਇਦਾ ਜੇ ਤੁਹਾਨੂੰ ਡਾਇਬਟੀਜ਼ ਨਹੀਂ ਹੈਗੀ ਤਾਂ ਵੀ ਨਹੀਂ ਕਰੇਗੀ, ਜੇ ਤੁਹਾਡਾ BP ਵੀ ਨੋਰਮਲ ਹੈ ਤਾਂ ਵੀ ਨਹੀਂ ਕਰੇਗੀ। ਕੋਈ ਵੀ ਸ਼ਰਤ ਹੋਏ, ਜਿੰਨਾ ਮਰਜ਼ੀ ਤੁਹਾਡਾ ਸਰੀਰ ਵਧੀਆ ਹੋਏ, ਤੁਹਾਡੀ ਬਾਡੀ ਮਸਕੂਲਰ ਹੋਏ, ਤੇ ਜਿਹੜਾ ਤੁਹਾਡਾ ਹਾਰਮੋਨ ਹੈ ਉਹ ਸ਼ਾਂਤ ਤਾਂ ਨਹੀਂ ਹੋਣਾ ਜਦੋਂ ਤਾਈਂ ਤੁਸੀਂ ਇਹਨੂੰ ਹਾਰਮੋਨ ਨੂੰ, ਕੋਰਟੀਸੋਲ ਨੂੰ ਕੰਟਰੋਲ 'ਚ ਨਹੀਂ ਲੈ ਕੇ ਆਉਣਾ।
ਜੀ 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 ਮੈਨੂੰ ਲੱਗਦਾ ਕਿ ਨੁਸਖਾ ਤੁਹਾਡਾ ਉਬਲਣ ਲੱਗ ਗਿਆ ਡਾਕਟਰ ਸਾਹਿਬ।
ਕੋਈ ਗੱਲ ਨਹੀਂ ਜੀ, ਉਬਲਣ ਦਿਓ ਇਹਨੂੰ। ਜਦੋਂ ਤੱਕ ਇਹ ਤਿਆਰ ਨਹੀਂ ਹੁੰਦਾ ਉਦੋਂ ਤੱਕ ਇਹਨੂੰ ਉਬਲਣ ਦਿਓ। ਜਿੰਨਾ ਜ਼ਿਆਦਾ ਉਬਲੇਗਾ ਉਨਾ ਆਪਾਂ ਨੂੰ ਫਾਇਦਾ ਇਹਦਾ। 2 ਗਲਾਸ ਪਾਣੀ ਆਪਾਂ ਇਹਦੇ ਵਿੱਚ ਐਡ ਕੀਤਾ ਸੀ। ਜਦੋਂ ਤੱਕ 2 ਗਲਾਸਾਂ ਦਾ ਇੱਕ ਗਲਾਸ ਨਾ ਰਹਿ ਜੇ, ਉਦੋਂ ਤੱਕ ਇਹਨੂੰ ਉਬਲਣ ਦੇਣਾ ਆਪਾਂ।
ਓਕੇ, ਜੀ ਜੀ ਅੱਛਾ, ਇੱਕ ਗੱਲ ਹੋਰ ਦੱਸੋ ਡਾਕਟਰ ਸਾਹਿਬ, ਤੁਸੀਂ ਇੱਥੇ ਗੱਲ ਕਰ ਰਹੇ ਹੋ ਕੋਰਟੀਸੋਲ ਹਾਰਮੋਨਸ ਦੀ ਗੱਲ ਕਰ ਰਹੇ ਹੋ ਤੁਸੀਂ, ਤੇ ਫਿਰ ਜੇ ਅਸੀਂ ਕੋਰਟੀਸੋਲ ਹਾਰਮੋਨਸ ਤੁਹਾਡੇ ਮੁਤਾਬਕ ਅਸੀਂ ਘਟਾਉਣਾ ਹੈ ਤੇ ਗਰੋਥ ਹਾਰਮੋਨਸ ਅਸੀਂ ਵਧਾਉਣਾ ਹੈ, ਤੁਹਾਡੇ ਮੁਤਾਬਕ ਹੀ ਗੱਲ ਕਰਦਾ ਮੈਂ, ਤੇ ਸਾਨੂੰ ਫਿਰ ਕੀ ਜਿਹੜੀਆਂ ਪੈਰਾਮੀਟਰ ਹੈਗੇ ਨੇ, ਕਿਹੜੀਆਂ ਗੱਲਾਂ ਦਾ, ਖਾਸ ਗੱਲਾਂ ਦਾ ਧਿਆਨ ਰੱਖਣਾ ਪੈਂਦਾ?
ਹਾਂਜੀ ਹਾਂਜੀ ਦੇਖੋ ਜੀ, ਸਭ ਤੋਂ ਜਿਹੜੀ ਇਸ ਵੇਲੇ ਪੇਸ਼ੈਂਟਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਆਪਾਂ ਕਿਸੇ ਨਤੀਜੇ 'ਤੇ ਪਹੁੰਚੇ ਹਾਂ, ਉਹ ਆ ਏ ਵੀ excess use of social media, mobile ਜ਼ਿਆਦਾ ਯੂਜ਼ ਕਰਨ ਕਰਕੇ ਜਿਹੜੀ ਆਪਣੀ ਸਲੀਪ ਡਿਸਟਰਬ ਹੁੰਦੀ ਹੈ। ਜਿਹੜਾ ਆਪਾਂ ਟਾਈਮ ਰੈਸਟ ਦੇਣਾ ਬਾਡੀ ਨੂੰ, ਜਦੋਂ ਤੱਕ ਬਾਡੀ ਨੂੰ ਪ੍ਰੋਪਰ ਰੈਸਟ ਨਹੀਂ ਦੇਵਾਂਗੇ, ਜਦੋਂ ਤੱਕ ਸਾਡਾ ਸਲੀਪ ਸਾਈਕਲ ਸਹੀ ਨਹੀਂ ਹੋਏਗਾ, ਅਸੀਂ ਡੀਪ ਸਲੀਪ 'ਚ ਨਹੀਂ ਸੋਵਾਂਗੇ। ਹੁਣ ਤੁਹਾਨੂੰ ਇੱਕ ਐਗਜ਼ਾਮਪਲ ਦੇ ਕੇ ਗੱਲ ਸਮਝਾਉਣਾ ਵਾਂ। ਜੋ ਵੀ ਥੋਟ ਪ੍ਰੋਸੈਸ ਸਾਡਾ ਸੌਣ ਵੇਲੇ ਚੱਲਦਾ ਹੁੰਦਾ, ਕਈਆਂ ਦੀ ਆਦਤ ਹੈ ਵੀ ਉਹ ਸੌਣ ਵੇਲੇ ਪਰਮਾਤਮਾ ਦਾ ਨਾਂ ਲੈਂਦੇ ਨੇ, ਚੰਗੇ ਕੰਮ ਕਰਦੇ ਨੇ, ਆਪਣੇ ਹੱਥ ਪੈਰ ਧੋ ਕੇ ਜਾਂ ਨਹਾ ਕੇ ਸੌਂਦੇ ਨੇ, ਉਹਨਾਂ ਦੀ ਜਿਹੜੀ ਸਲੀਪ ਹੈ ਬਹੁਤ ਉਹਦੀ ਕੁਆਲਿਟੀ ਵਧੀਆ ਹੁੰਦੀ ਆ। ਅਤੇ ਕਈਆਂ ਦੀ ਆਦਤ ਹੈ ਵੀ ਆਪਾਂ ਸੋਸ਼ਲ ਮੀਡੀਆ ਦੇ ਉੱਤੇ ਜਾਂ YouTube ਦੇ ਉੱਤੇ ਜਾਂ ਕੋਈ ਵੀ ਸੋਸ਼ਲ ਮੀਡੀਆ ਉਹਨੂੰ ਆਪਾਂ ਯੂਜ਼ ਕਰਦੇ ਕਰਦੇ ਜਦੋਂ ਸੌਂਦੇ ਹਾਂ, ਸਾਡਾ ਆਟੋਮੈਟਿਕਲੀ ਜਿਹੜਾ ਧਿਆਨ ਹੈ ਉਸ ਵਿੱਚ ਚੱਲ ਜਾਂਦਾ, ਸਾਡੀ ਸਲੀਪ ਇੰਨੀ ਵਧੀਆ ਨਹੀਂ ਰਹਿੰਦੀ।
ਜੀ,
ਜਿਹੜਾ ਸੌਣ ਦੇ ਘੰਟੇ ਨੇ, ਜਦੋਂ ਸੌਣ ਦੇ ਘੰਟੇ ਘੱਟ ਜਾਂਦੇ ਨੇ, ਸਾਡਾ ਸਲੀਪ ਸਾਈਕਲ ਡਿਸਟਰਬ ਹੋ ਜਾਂਦਾ, ਆਟੋਮੈਟਿਕਲੀ ਜਿਹੜਾ ਕੋਰਟੀਸੋਲ ਲੈਵਲ ਵੱਧ ਜਾਂਦਾ, ਜਿਹੜਾ ਗਰੋਥ ਹਾਰਮੋਨ ਹੈ ਉਹ ਘੱਟ ਜਾਂਦਾ।
ਓਕੇ। ਤੁਹਾਡਾ ਪਹਿਲਾ ਪੈਰਾਮੀਟਰ ਇਹ ਹੈ ਕਿ ਡੀਪ ਸਲੀਪ ਨਾਲ ਜਿਹੜਾ ਗਰੋਥ ਹਾਰਮੋਨਸ ਵੱਧਦਾ ਹੈ ਤੇ ਕੋਰਟੀਸੋਲ ਜਿਹੜਾ ਤੁਹਾਡਾ ਉਹ ਘਟਦਾ ਹੈ।
ਬਿਲਕੁਲ ਜੀ, ਬਿਲਕੁਲ। ਜਦੋਂ ਤੱਕ ਆਪਾਂ ਇਸ ਚੀਜ਼ ਨੂੰ ਨਹੀਂ ਵਾਚਾਂਗੇ, ਇਸ ਆਪਣਾ ਸਲੀਪਿੰਗ ਸਰਕਲ ਨਹੀਂ ਠੀਕ ਕਰਾਂਗੇ, ਸਲੀਪਿੰਗ ਸਾਈਕਲ ਨਹੀਂ ਠੀਕ ਕਰਾਂਗੇ, ਇੱਕ ਚੰਗੀ ਨੀਂਦ ਨਹੀਂ ਲਵਾਂਗੇ ਰਾਤ ਨੂੰ, ਉਦੋਂ ਤਾਈਂ ਸਾਨੂੰ ਇਹ ਪ੍ਰੋਬਲਮ ਜਿਹੜੀ ਸਟ੍ਰੈਸ ਵਾਲੀ ਉਹ ਰਹਿਣੀ ਰਹਿਣੀ ਹੈ। ਦੂਜੇ ਨੰਬਰ 'ਤੇ ਸਭ ਤੋਂ ਮੇਨ ਆਦਤ ਅੱਜ ਦੀ ਡੇਟ ਦੇ ਵਿੱਚ ਸਾਡਾ ਸਪੈਸ਼ਲੀ ਜਿਹੜਾ ਯੂਥ ਹੈ ਉਹਨੂੰ ਆਪਾਂ ਗੱਲ ਕਰਦੇ ਹਾਂ, ਸਭ ਤੋਂ ਜ਼ਿਆਦਾ ਜਿਹੜੀ ਮਾੜੀ ਆਦਤ ਹੈ ਵੀ ਆਪਣੇ ਜਦੋਂ ਖਾਣ ਦਾ ਸਰਕਲ ਹੈ ਜਿਹੜਾ ਉਹ ਬਹੁਤ ਜ਼ਿਆਦਾ ਖਰਾਬ ਹੈ। ਹਰ ਅੱਧੇ ਘੰਟੇ ਬਾਅਦ, ਇੱਕ ਘੰਟੇ ਬਾਅਦ ਅਸੀਂ ਕੁਛ ਨਾ ਕੁਛ ਖਾਂਦੇ ਹਾਂ। ਉਹ ਸਨੈਕਸ ਜਿਹੜੇ ਹੁੰਦੇ ਨੇ ਉਹ healthy ਸਨੈਕਸ ਨਹੀਂ ਹੁੰਦੇ, ਉਹ ਫਰਾਈਡ ਸਨੈਕਸ ਹੁੰਦੇ ਨੇ। ਵੈਦਰ ਉਹ ਚਿਪਸ ਹੋਣ, ਵੈਦਰ ਉਹ ਕੋਲਡ ਡਰਿੰਕ ਹੋਏ, ਵੈਦਰ ਕੋਈ ਪੀਜ਼ਾ ਹੋਏ, ਵੈਦਰ ਉਹ ਬਰਗਰ ਹੋਏ, ਕੋਈ ਨਾ ਕੋਈ ਚੀਜ਼ ਅਸੀਂ ਨਾਲੋਂ ਨਾਲ ਖਾਈ ਜਾਂਦੇ ਹਾਂ। ਜਦੋਂ ਅਸੀਂ ਬਾਰ-ਬਾਰ ਖਾਈ ਜਾਵਾਂਗੇ ਤੇ ਸਾਡੇ ਅੰਦਰੋਂ ਜਿਹੜੀ ਐਨਰਜੀ ਹੈ ਜਿਹੜੀ ਜਨਰੇਟ ਹੋ ਰਹੀ ਹੈ, ਜੋ ਆਪਾਂ ਅਨਹਾਈਜੈਨਿਕ ਖਾਣਾ ਖਾ ਰਹੇ ਹਾਂ ਜਾਂ ਆਪਾਂ ਜੰਕ ਫੂਡ ਖਾ ਰਹੇ ਹਾਂ, ਉਹਨੂੰ ਡਾਈਜੈਸਟ ਕਰਨ ਨੂੰ ਸਰੀਰ ਦਾ ਇੰਨਾ ਜ਼ੋਰ ਲੱਗੇਗਾ ਜਿਹਦੇ ਨਾਲ ਅਲਟੀਮੇਟਲੀ ਜਿਹੜਾ ਤੁਹਾਡਾ ਸਟ੍ਰੈਸ ਹਾਰਮੋਨ ਹੈ, ਕੋਰਟੀਸੋਲ ਹੈ, ਉਹ ਵਧੇਗਾ। ਉਸ ਚੀਜ਼ ਨਾਲ ਉਹਦਾ ਡਾਇਰੈਕਟਲੀ ਰਿਲੇਸ਼ਨ ਹੈਗਾ। ਤੀਜੇ ਨੰਬਰ 'ਤੇ ਅੱਜ ਦੀ ਡੇਟ ਦੇ ਵਿੱਚ ਜਿਹੜਾ ਸਨਲਾਈਟ ਹੈ, ਸਨਲਾਈਟ ਲੈਣੀ ਸਾਡੇ ਲਈ ਬਹੁਤ ਜ਼ਿਆਦਾ ਬੇਹੱਦ ਜ਼ਰੂਰੀ। ਚੜ੍ਹਦੀ ਸੂਰਜ ਦੀ ਜੇ ਆਪਾਂ ਸਨਲਾਈਟ ਨਹੀਂ ਲੈਂਦੇ ਤਾਂ ਸਾਡੇ ਅੰਦਰ ਵਿਟਾਮਿਨ ਦੀ ਕਮੀ ਆ ਜਾਂਦੀ ਹੈ। ਵਿਟਾਮਿਨ ਦੇ ਸਾਨੂੰ 10,000 ਯੂਨਿਟ ਚਾਹੀਦੇ ਹੁੰਦੇ ਨੇ ਹਾਂ, ਤੰਦਰੁਸਤ ਬੰਦੇ ਲਈ।
ਆਮ ਇੱਕ ਤੰਦਰੁਸਤ ਬੰਦੇ ਨੂੰ।
ਤੇ ਇਹ 10,000 ਯੂਨਿਟ ਆਪਾਂ ਡਾਇਰੈਕਟਲੀ ਸਨਲਾਈਟ ਤੋਂ 10, 15, 20 ਮਿੰਟ ਦੇ ਵਿੱਚ ਅਸੀਂ ਪੂਰੇ ਕਰ ਸਕਦੇ ਹਾਂ। ਬਟ ਜੇ ਆਪਾਂ ਉਹ ਨਹੀਂ ਲਵਾਂਗੇ ਤੇ ਸਾਡਾ ਜਿਹੜਾ ਹਾਰਮੋਨ ਹੈ ਕੋਰਟੀਸੋਲ ਉਹ ਡਿਸਟਰਬ ਹੋ ਜਾਏਗਾ, ਉਹਦੇ ਨਾਲ ਕੋਰਟੀਸੋਲ ਲੈਵਲ ਸਾਡਾ ਵੱਧਦਾ। ਚੌਥੇ ਨੰਬਰ 'ਤੇ ਲੋਕੀ ਅੱਜ ਦੀ ਡੇਟ ਦੇ ਵਿੱਚ ਫਿਜ਼ੀਕਲ ਐਕਟੀਵਿਟੀ ਨਹੀਂ ਕਰਦੇ, ਜਿੱਦਾਂ ਵਾਕ ਨਹੀਂ ਕਰਦੇ ਜਾਂ ਪਾਰਕ 'ਚ ਨਹੀਂ ਜਾਂਦੇ, ਉਹਦੇ ਨਾਲ ਵੀ ਜਿਹੜਾ ਤੁਹਾਡਾ ਗਰੋਥ ਹਾਰਮੋਨ ਹੈ ਘਟਦਾ ਅਤੇ ਟੈਨਸ਼ਨ ਲੈਵਲ ਜਿਹੜਾ ਕੋਰਟੀਸੋਲ ਹੈ ਉਹ ਵੱਧਦਾ। ਅਤੇ ਮੇਨ ਜਿਹੜੀ ਸਭ ਤੋਂ ਜਿਹੜੀ ਜ਼ਰੂਰੀ ਚੀਜ਼ ਹੈ ਵੀ ਜਿਹੜਾ healthy ਫੂਡ ਹੈ ਉਹ ਨਹੀਂ ਤੁਸੀਂ ਖਾਂਦੇ। ਹੁਣ ਜਿਹੜੀ ਚੀਜ਼ ਆਪਾਂ ਅੱਜ ਦੱਸਣ ਜਾ ਰਹੇ ਹਾਂ ਉਹ ਤੁਹਾਡਾ ਜਿਹੜਾ ਸਟ੍ਰੈਸ ਮੈਨੇਜਮੈਂਟ ਹੈ ਉਹ ਬਹੁਤ ਵਧੀਆ ਕਰ ਦੇਗੀ, ਤੁਹਾਡਾ ਜਿਹੜਾ ਕੋਰਟੀਸੋਲ ਲੈਵਲ ਹੈ ਉਹ ਘਟਾਏਗੀ, ਗਰੋਥ ਹਾਰਮੋਨ ਵਧਾਏਗੀ। ਪਲੱਸ ਇਹਦੇ ਨਾਲ ਇੱਕ ਹੋਰ ਚੀਜ਼ ਆਪਾਂ ਐਡ ਕਰਾਂਗੇ, ਜਿਨ੍ਹਾਂ ਮੇਰੇ ਵੀਰਾਂ ਨੂੰ ਇਰੈਕਟਾਈਲ ਡਿਸਫੰਕਸ਼ਨ ਦੀ ਪ੍ਰੋਬਲਮ ਹੈਗੀ ਹੈ, ਢਿੱਲੇਪਨ ਦੀ ਸਮੱਸਿਆ ਹੈਗੀ ਹੈ ਜਾਂ ਸਰੀਰ ਜਿਹੜਾ ਤਾਕਤ ਨਹੀਂ ਫੜਦਾ, ਉਹ ਵੀ ਚੀਜ਼ ਨੂੰ ਇਹ ਓਵਰਕਮ ਕਰੇਗਾ, ਉਹ ਵੀ ਚੀਜ਼ ਦੇ ਵਿੱਚ ਇਹਨੂੰ ਫਾਇਦਾ ਕਰੇਗਾ। ਪਲੱਸ ਇਹਦੇ ਵਿੱਚ ਇੱਕ ਹੋਰ ਚੀਜ਼ ਹੈ ਜਿਹੜੀ ਵੀਰਜ ਦੀ ਕੁਆਲਿਟੀ ਹੈ ਤੁਹਾਡੀ, ਜਿਹਨੂੰ ਆਪਾਂ ਟਾਈਮਿੰਗ ਦੀ ਗੱਲ ਕਰਦੇ ਹਾਂ, ਟਾਈਮਿੰਗ ਕਹਿੰਦੇ ਜਾਣ ਆਉਣ ਦਾ ਸਮਾਂ ਲੱਗਦਾ, ਉਹ ਵੀ ਜਿਹੜਾ ਤੁਹਾਡਾ ਮਸਲਾ ਉਹ ਵੀ ਹੱਲ ਹੋਏਗਾ ਇਹਦੇ ਨਾਲ। ਸੋ ਇੱਕ ਚੀਜ਼ ਨੂੰ ਚੇਂਜ ਕਰਨ ਨਾਲ ਜਿਹੜੀ ਆਪਾਂ ਆਮ ਚਾਹ ਪੀਂਦੇ ਹਾਂ ਜਿਹਦੇ ਨਾਲ ਸਾਨੂੰ ਐਸਿਡ ਹੁੰਦਾ, ਸਾਨੂੰ ਕਈ ਤਰ੍ਹਾਂ ਦੀਆਂ ਹੋਰ ਬਿਮਾਰੀਆਂ ਲੱਗਦੀਆਂ ਨੇ, ਉਹਨਾਂ ਚੀਜ਼ਾਂ ਤੋਂ ਬਚਾ ਕੇ ਇਹਨੇ ਤੁਹਾਨੂੰ healthy ਵਾਲੇ ਪਾਸੇ ਲੈ ਕੇ ਜਾਣਾ। ਜੇ ਤੁਹਾਡੀ ਸਲੀਪ ਗੁੱਡ ਹੋ ਗਈ, ਜੇ ਤੁਹਾਡਾ ਕੋਰਟੀਸੋਲ ਲੈਵਲ ਘੱਟ ਗਿਆ, ਤੁਹਾਡੇ ਅੰਦਰ ਐਨਰਜੀ ਇੰਨੀ ਆ ਗਈ, ਤੁਹਾਡੇ ਅੰਦਰ ਤਾਕਤ ਇੰਨੀ ਆ ਗਈ, ਤੇ ਤੁਸੀਂ ਆਪ ਸੋਚੋਗੇ ਵੀ ਹਾਂ ਵੀ ਇਹ ਚੀਜ਼ ਬਾ ਕਮਾਲ ਹੈ, ਇਹਨੇ ਸਾਡੀ ਲਾਈਫ ਬਦਲਤੀ, ਇਹਨੇ ਸਾਡਾ ਸਰੀਰ ਇੱਦਾਂ ਦਾ ਕਰਤਾ। ਤੁਹਾਨੂੰ ਆਪ ਨੂੰ ਯਕੀਨ ਨਹੀਂ ਹੋਏਗਾ ਵੀ ਇਹ ਮੇਰਾ ਹੀ ਸਰੀਰ ਹੈ ਇੰਨੀ ਜ਼ਿਆਦਾ।
ਇੰਨੀ।
ਤੁਹਾਡਾ ਜਦੋਂ ਪਾਰਟਨਰ ਤੁਹਾਨੂੰ ਆਪ ਕਹੇਗਾ ਵੀ ਵਾਹ ਤੁਹਾਡਾ ਕਮਾਲ ਕਰਤੀ ਤੁਸੀਂ, ਮਜ਼ਾ ਆ ਗਿਆ।
ਅੱਛਾ, ਤੇ ਫਿਰ ਇਹਦਾ ਇਸਤੇਮਾਲ ਕਿਵੇਂ ਕਰਨਾ ਇਹ ਵੀ ਸਾਨੂੰ ਦੱਸ ਦਿਓ।
ਦੇਖੋ ਜੀ, ਇਹਦਾ ਇਸਤੇਮਾਲ ਕਰਨ ਦਾ ਜਿਹੜਾ ਬੈਸਟ ਸਮਾਂ ਹੈਗਾ ਨਾ, ਉਹ ਹੈਗਾ ਸਵੇਰ ਦਾ ਟਾਈਮ। ਤੁਸੀਂ ਜੇ ਇਹਨੂੰ ਐਮਟੀ ਸਟਮਕ ਲਓਗੇ ਤੇ ਇਹ ਤੁਹਾਨੂੰ ਜ਼ਿਆਦਾ ਬੈਨੀਫਿਟ ਕਰੇਗੀ, ਤੇ ਜੇ ਤੁਸੀਂ ਇਹਨੂੰ ਦਿਹਾੜੀ ਦੇ ਵਿੱਚ ਇੱਕ ਵਾਰੀ ਲਓਗੇ ਤੇ ਤੁਹਾਡੇ ਸਰੀਰ ਦੇ ਵਿੱਚੋਂ ਜਦੋਂ ਸਟ੍ਰੈਸ ਘਟਿਆ, ਜਦੋਂ ਤੁਹਾਡੇ ਸਰੀਰ ਹਲਕਾਪਨ ਮਹਿਸੂਸ ਤੁਸੀਂ ਕੀਤਾ, ਤੁਹਾਨੂੰ ਇਹ ਲੱਗਾ ਵੀ ਹਾਂ ਮੇਰੇ ਸਰੀਰ ਦੇ ਵਿੱਚ ਤਾਕਤ ਵੀ ਪੂਰੀ ਆ ਗਈ ਏ ਤੇ ਹਲਕਾਪਨ ਵੀ ਆ ਗਿਆ ਤੇ ਮੈਂ ਅੱਗੇ ਨਾਲੋਂ ਫਿੱਟ ਹੋ ਗਿਆ ਵਾਂ, ਮੇਰਾ ਸਟੈਮਿਨਾ ਵੱਧ ਗਿਆ, ਮੇਰੀ ਐਨਰਜੀ ਵੱਧ ਗਈ ਏ, ਮੇਰੇ ਚਿਹਰੇ 'ਤੇ ਗਲੋ ਆ ਗਿਆ, ਫਿਰ ਤੁਹਾਨੂੰ ਅਲਟੀਮੇਟਲੀ ਆਪੇ ਪਤਾ ਲੱਗ ਜਾਏਗਾ ਵੀ ਮਸਤਾਂ ਵਾਲੀ ਚਾਹ ਕਿੱਦਾਂ ਦੀ ਹੈ। ਮੈਂ ਇਹ ਨਹੀਂ ਕਹਿੰਦਾ ਵੀ ਜਿਹੜਾ ਚਾਹ ਪੀਏ ਉਹ ਪਹਿਲੇ ਦਿਨ ਹੀ ਫਰੂਕੀ ਸਾਹਿਬ ਨੂੰ ਕਮੈਂਟ ਕਰਕੇ ਦੱਸੇ। 2-4 ਦਿਨ 10 ਦਿਨ ਵਰਤ ਕੇ ਜਦੋਂ ਫਾਇਦਾ ਹੋ ਜਾਏ ਤਸੱਲੀ ਨਾਲ, ਉਸ ਦਿਨ ਇਹ ਵੀਡੀਓ ਨੂੰ ਸ਼ੇਅਰ ਵੀ ਕਰਨਾ, ਅਸੀਂ ਕਮੈਂਟ ਵੀ ਕਰਨਾ ਤੇ ਅਸੀਂ ਇਹ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਨਾ, ਤੇ Haqeeqat TV channel ਨੂੰ ਜਿੱਦਾਂ ਤੁਸੀਂ ਪਿਆਰ ਦਿੰਦੇ ਹੋ ਇੱਦਾਂ ਹੀ ਪਿਆਰ ਦਿੰਦੇ ਰਹਿਣਾ।
ਅੱਛਾ ਡਾਕਟਰ ਸਾਹਿਬ, ਫਿਰ ਇੱਕ ਹੋਰ ਚੀਜ਼ ਹੈਗੀ ਹੈ, ਜਿਹੜੇ ਲੋਕਾਂ ਨੇ ਫਾਰਮੂਲਾ ਨੁਸਖਾ ਅਪਣਾਇਆ, ਤੁਹਾਡੇ ਕਹਿਣ ਤੇ ਅਪਣਾਉਣਗੇ, ਬਹੁਤ ਸਾਰੇ ਲੋਕਾਂ ਨੂੰ ਫਾਇਦਾ ਹੋਏਗਾ, ਬਹੁਤ ਸਾਰੇ ਲੋਕਾਂ ਨੂੰ ਘੱਟ ਫਾਇਦਾ ਹੋਏਗਾ ਤੇ ਬਹੁਤ ਸਾਰੇ ਲੋਕਾਂ ਨੂੰ ਫਾਇਦਾ ਜਿਹੜਾ ਇਦਾਂ ਦੇ ਨੁਸਖਿਆਂ ਦਾ ਉਹ ਹੁੰਦਾ ਕਿਉਂ ਨਹੀਂ ਜੀ?
ਦੇਖੋ, ਇੱਦਾਂ ਹੁੰਦਾ ਵੀ ਹਮੇਸ਼ਾ ਮੈਂ ਇੱਕ ਗੱਲ ਕਹਿੰਦਾ ਵਾਂ ਵੀ ਜਿਹੜੇ ਨੁਸਖੇ ਨੇ ਅਸੀਂ ਐਜੂਕੇਸ਼ਨਲ ਪਰਪਸ ਲਈ ਬਣਾਉਂਦੇ ਹਾਂ। ਇਹਦੇ ਵਿੱਚ ਤੁਹਾਨੂੰ ਇੱਕ ਐਕਸਪਰਟ ਦੀ ਸਲਾਹ ਲੈਣ ਦੀ ਵੀ ਲੋੜ ਹੈ। ਦੂਜੇ ਨੰਬਰ 'ਤੇ ਜਿਹੜੀ ਮੇਨ ਚੀਜ਼ ਆ ਇਹ ਵੀ ਕੋਈ ਵੀ ਜਿਹੜਾ ਨੁਸਖਾ ਉਹ ਉਹਦਾ ਫਾਇਦਾ ਹੁੰਦਾ ਜਾਂ ਨਹੀਂ ਹੁੰਦਾ, ਉਹਦੇ ਲਈ ਤੁਸੀਂ ਆ ਕੇ ਮੈਨੂੰ ਡਾਇਰੈਕਟਲੀ ਮਿਲ ਸਕਦੇ ਹੋ, ਕਿਉਂਕਿ ਇਹੀ ਨੁਸਖੇ ਬਾਰੇ ਆਪਾਂ ਗੱਲ ਕਰੀਏ ਤੇ ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਟੈਸਟ ਨਹੀਂ ਰਿਕੁਆਇਰਡ ਹੈਗਾ। ਆਪਾਂ ਹਮੇਸ਼ਾ ਟੈਸਟਾਂ ਦੀ ਗੱਲ ਕਰਦੇ ਹਾਂ, ਅੱਜ ਆਪਾਂ ਟੈਸਟਾਂ ਦੀ ਗੱਲ ਤਾਂ ਨਹੀਂ ਕਰ ਰਹੇ ਕਿਉਂਕਿ ਜਿਹੜਾ ਕੋਰਟੀਸੋਲ ਲੈਵਲ ਵਧਿਆ ਹੋਇਆ, ਜਿਹੜਾ ਤੁਹਾਡਾ ਟੈਨਸ਼ਨ ਵਧੀ ਹੋਈ ਏ, ਤੁਹਾਡੇ ਦਿਮਾਗੀ ਤਣਾਅ ਦਾ ਅੱਜ ਤੱਕ ਕੋਈ ਟੈਸਟ ਬਣਿਆ ਹੀ ਨਹੀਂ।
ਓਕੇ,
ਠੀਕ ਹੈ, ਇਸ ਲਈ ਇਸ ਚੱਕਰ ਦੇ ਵਿੱਚ ਇਹਦੇ ਲਈ ਆਪਾਂ ਤੁਹਾਨੂੰ ਇਹ ਰਿਕਮੈਂਡ ਕਰਾਂਗੇ ਵੀ ਤੁਸੀਂ ਆ ਕੇ ਸਾਨੂੰ ਮਿਲੋ, ਮਿਲੋਗੇ ਤੇ ਤਾਂ ਹੀ ਆਪਾਂ ਵਰਡ ਟੂ ਵਰਡ ਕਨਵਰਸੇਸ਼ਨ ਕਰਾਂਗੇ, ਤੁਹਾਡੇ ਨਾਲ ਗੱਲਬਾਤ ਕਰਾਂਗੇ, ਗੱਲਬਾਤ ਦੇ ਵਿੱਚ ਹੀ ਕੋਈ ਨਤੀਜਾ ਨਿਕਲੇਗਾ।
ਜੀ ਜੀ। ਅੱਛਾ ਫਿਰ ਡਾਕਟਰ ਸਾਹਿਬ, ਇੱਕ ਹੋਰ ਆਖਰ ਦੇ ਵਿੱਚ ਸਵਾਲ ਹੈ, ਤੁਹਾਨੂੰ ਮਿਲਣ ਦਾ ਤਰੀਕਾ ਕੀ ਹੈ, ਕਿਵੇਂ ਮਿਲ ਸਕਦੇ ਹੋ? ਤੁਸੀਂ ਕਹਿ ਰਹੇ ਸਾਨੂੰ ਆ ਕੇ ਮਿਲੋ, ਮਿਲਣ ਦਾ ਤਰੀਕਾ ਕੀ ਰਹਿੰਦਾ ਤੁਹਾਨੂੰ?
ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਦੁਪਹਿਰੀ 1 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਮੈਂ ਮਿਲਦਾ ਵਾਂ ਜੀ। ਮੇਰਾ ਐਡਰੈਸ ਨੋਟ ਕਰ ਲਓ, jalandhar ਬੱਸ ਸਟੈਂਡ ਦੇ ਕੋਲ ਹੋਟਲ ਪ੍ਰੈਜ਼ੀਡੈਂਟ ਹੈ, ਪ੍ਰੈਜ਼ੀਡੈਂਟ ਹੋਟਲ ਦੀ ਬੈਕ ਸਾਈਡ 'ਤੇ Arora prime tower, Arora prime tower ਦੇ ਵਿੱਚ ਬੇਸਮੈਂਟ ਦੇ ਵਿੱਚ ਪਹਿਲੀ ਸ਼ਾਪ ਮੇਰੀ ਹੈ ਜੀ। ਤੁਸੀਂ ਉੱਥੇ ਆ ਕੇ ਮੈਨੂੰ ਮਿਲ ਸਕਦੇ ਹੋ ਦੁਪਹਿਰੀ 1 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ। ਕਿਸੇ ਟਾਈਮ ਵੀ ਆ ਕੇ ਤੁਸੀਂ ਆਪਣੀਆਂ ਰਿਪੋਰਟਾਂ ਲੈ ਕੇ ਆ ਕੇ ਮਿਲੋ, ਜਾਂ ਰਿਪੋਰਟਾਂ ਤੁਹਾਡੇ ਕੋਲ ਨਹੀਂ ਵੀ ਹੈਗੀਆਂ ਤਾਂ ਵੀ ਤੁਸੀਂ ਮਿਲੋ। ਜੇ ਤੁਹਾਨੂੰ ਟੈਨਸ਼ਨ ਦਾ ਕੋਈ ਇਸ਼ੂ ਹੈਗਾ ਤਾਂ ਆਪਾਂ ਥਰੂ ਕਾਉਂਸਲਿੰਗ ਵੀ ਉਹਦਾ ਹੱਲ ਕਰ ਸਕਦੇ ਹਾਂ, ਨਹੀਂ ਤਾਂ ਆਪਾਂ ਤੁਹਾਨੂੰ ਬਿਹਤਰ ਤੋਂ ਬਿਹਤਰ ਕੋਈ ਨੁਸਖਾ ਦੇਵਾਂਗੇ ਜਾਂ ਦਵਾਈ ਦੇਵਾਂਗੇ।
ਜੀ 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 ਜੀ।
ਹਾਂਜੀ
ਸੋ ਜਿਹੜਾ ਫਾਰਮੂਲਾ ਨੁਸਖਾ ਮਸਤਾਂ ਵਾਲੀ ਚਾਹ ਵਾਲਾ ਲਗਭਗ ਲਗਭਗ ਤਿਆਰ ਹੋ ਚੁੱਕਿਆ ਹੈ। ਤੁਸੀਂ ਦੇਖੋ, ਇਹ 2 ਗਲਾਸਾਂ ਦਾ ਅਸੀਂ ਇੱਕ ਗਲਾਸ ਬਣਾ ਲਿਆ ਹੈ ਜੀ।
ਹਾਂਜੀ, ਬਿਲਕੁਲ ਜੀ ਬਿਲਕੁਲ। ਫਰੂਕੀ ਸਾਹਿਬ ਕਹਿ ਰਹੇ ਨੇ ਵੀ 2 ਗਲਾਸਾਂ ਦਾ ਇੱਕ ਗਲਾਸ ਬਣਾ ਲਿਆ, ਬਿਲਕੁਲ ਇੱਕ ਗਲਾਸ ਰਹਿ ਗਿਆ ਜੀ ਤੇ ਆਪਾਂ ਪੁਣ ਕੇ ਤੇ ਕਰ ਲਿਆ।
ਮਤਲਬ ਇਹਨੂੰ ਪੀ ਜਾਣਾ ਜੀ ਸਵੇਰੇ ਸਵੇਰੇ।
ਹਾਂ, ਦੇਖੋ ਫਰੂਕੀ ਸਾਹਿਬ, ਇਹਦਾ ਕਲਰ ਵੀ ਕਿੱਡਾ ਵਧੀਆ ਬਣਿਆ। ਮੈਂ ਤੁਹਾਨੂੰ ਰਿਕੁਐਸਟ ਕਰਾਂਗਾ ਇੱਕ ਵਾਰੀ ਤੁਸੀਂ ਪੀ ਕੇ।
ਜੀ। ਤਾਂ ਬੜਾ ਨਮਕੀਨ ਨਮਕੀਨ ਜਿਹਾ ਟੇਸਟ ਹੋ ਗਿਆ ਜੀ।
ਹਾਂ, ਇਹ ਨਮਕੀਨ ਨਮਕੀਨ ਟੇਸਟ ਜਿਹੜਾ ਹੈਗਾ ਨਾ, ਇਹਨੇ ਤੁਹਾਡੀ ਬਾਡੀ ਨੂੰ ਇੰਨੇ ਫਾਇਦੇ ਕਰਨੇ ਨੇ, ਇੰਨੇ ਫਾਇਦੇ ਕਰਨੇ ਨੇ, ਤੁਸੀਂ ਆਪ ਸੋਚੋਗੇ ਵੀ ਹਾਂ, ਮੇਰੀ ਬਾਡੀ ਪਹਿਲਾਂ ਇੱਦਾਂ ਦੀ ਨਹੀਂ ਸੀ ਹੈਗੀ ਤੇ ਪੀ ਕੇ ਮਸਤਾਂ ਵਾਲੀ ਚਾਹ ਤੇ ਮੈਂ ਬਿਲਕੁਲ ਹੌਲਾ ਫੁੱਲ ਹੋ ਗਿਆ ਸਰੀਰ ਤੇ ਸਵਾਦ ਆ ਗਿਆ ਲਾਈਫ ਦਾ।
ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਸੋ ਇਹ ਸਨ ਗੋਰਿਆਂ ਦੇ vaid ਵੈਦ ਹਰਸ਼ਵੀਰ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਜਿਹੜੀ ਮਸਤਾਂ ਵਾਲੀ ਚਾਹ ਹੈ ਤੁਹਾਡੀ ਜ਼ਿੰਦਗੀ ਨੂੰ ਵੀ ਮਸਤ ਕਰ ਦੇਗੀ, ਤੁਹਾਡੀ ਜ਼ਿੰਦਗੀ ਦੇ ਵਿੱਚ ਮਸਤੀ ਭਰਪੂਰ ਹੋ ਜਾਏਗੀ। ਪਰ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਜਿਹੜੇ ਗੋਰਿਆਂ ਦੇ vaid ਵੈਦ ਹਰਸ਼ਵੀਰ ਜੀ ਹੋਰਾਂ ਦਾ ਨੰਬਰ ਹੈ ਉਹ ਦੇ ਦਿੱਤਾ ਹੈ। ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਹਰਸ਼ਵੀਰ ਜੀ ਦੀ ਟੀਮ ਨਾਲ ਗੱਲਬਾਤ ਕਰ ਸਕਦੇ ਹੋ। ਪਰ ਮੇਰੀ ਜਿਹੜੀ ਗੁਜ਼ਾਰਿਸ਼, ਮੇਰੀ ਚੇਤਾਵਨੀ, ਮੇਰੀ ਅਪੀਲ ਇਹ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਅਪਣਾਉਣ ਤੋਂ ਪਹਿਲਾਂ ਤੁਸੀਂ ਚੰਗੇ vaid ਹਕੀਮ ਡਾਕਟਰ ਨਾਲ ਕੰਸਲਟ ਜ਼ਰੂਰ ਕਰਨਾ ਹੈ। ਸਾਡਾ ਵੀਡੀਓ ਤੁਹਾਨੂੰ ਦਿਖਾਉਣ ਦਾ ਮਤਲਬ ਤੁਹਾਡਾ ਇਲਾਜ ਕਰਨਾ ਨਹੀਂ ਹੁੰਦਾ, ਸਗੋਂ ਤੁਹਾਨੂੰ ਜਿਹੜਾ ਇਨਫੋਰਮੇਸ਼ਨ ਦੇਣਾ ਹੁੰਦਾ ਹੈ। ਸਾਡਾ ਜਿਹੜਾ ਪਰਪਸ ਹੈਗਾ ਉਹ ਐਜੂਕੇਟਿਵ ਪਰਪਸ ਹੁੰਦਾ। ਸਾਡਾ ਕੋਈ ਇਲਾਜ ਵਗੈਰਾ ਅਸੀਂ ਕਿਸੇ ਵੀ ਵੀਡੀਓ 'ਚ ਨਹੀਂ ਦੱਸਦੇ। ਧੰਨਵਾਦ।